ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਆਪਣੇ ਇਸ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟ ਲੈ ਕੇ ਆਏ ਹਾਂ। I hope ਕਿ ਤੁਹਾਨੂੰ ਇਹ ਸੂਟ ਪਸੰਦ ਆਉਣਗੇ। ਇਹ ਸੂਟ ਤੁਹਾਨੂੰ ਸਾਡੇ ਕੋਲੋਂ ਮਿਲ ਸਕਦੇ ਨੇ। ਜਿਹੜੇ ਵੀ ਕਲਰ ਵੀਡੀਓ ਵਿੱਚ ਦਿਖਾਏ ਜਾਣਗੇ, ਉਹ ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ। ਤੁਸੀਂ ਕਿਸੇ ਵੀ ਸੂਟ ਨੂੰ ਆਰਡਰ ਕਰ ਸਕਦੇ ਹੋ, ਜੋ ਵੀ ਤੁਹਾਨੂੰ ਵੀਡੀਓ ਵਿੱਚ ਪਸੰਦ ਆਵੇ। ਵੀਡੀਓ ਐਂਡ ਤੱਕ ਜ਼ਰੂਰ ਦੇਖਣਾ ਜੀ। ਬਹੁਤ ਸਾਰੇ ਕਲਰ, ਅਲੱਗ-ਅਲੱਗ ਕੰਬੀਨੇਸ਼ਨਸ ਲੈ ਕੇ ਆਏ ਆ ਆਪਾਂ ਇਸ ਵੀਡੀਓ ਵਿੱਚ ਤੁਹਾਡੇ ਲਈ। ਇਸ ਜਿਹੜਾ ਵਰਕ ਹੈਗਾ, ਇਹ ਤੇ ਮਿਰਰ ਵਰਕ ਕੀਤਾ ਹੋਇਆ ਹੈਗਾ। ਮਿਰਰ ਤੇ ਥ੍ਰੈਡ ਵਰਕ ਨਾਲ ਮਿਰਰ ਵਰਕ ਕੀਤਾ ਹੋਇਆ ਹੈਗਾ। ਕੱਟ ਵਰਕ, ਦੁਪੱਟੇ ਉੱਪਰ ਕੱਟ ਵਰਕ ਹੈਗਾ ਤੇ ਸੂਟ ਉੱਪਰ ਬਾਹਲਾ ਜ਼ਿਆਦਾ ਮਤਲਬ ਹੈਵੀ ਨਹੀਂ ਹੈਗਾ ਡਿਜ਼ਾਈਨ, ਠੀਕ ਜਿਹਾ ਹੈਗਾ, ਸਿੰਪਲ ਆਪਾਂ ਪਾਰਟੀ ਵਗੈਰਾ ਤੇ ਵੀਅਰ ਕਰ ਸਕਦੇ ਹਾਂ। ਇਹ ਸਾਰੇ ਤੁਹਾਨੂੰ ਨੈਚੁਰਲ ਕਰੇਪ ਸਿਲਕ ਤੇ ਮਿਲਣਗੇ ਤੇ ਦੁਪੱਟਾ ਵੀ ਤਾਂ ਇਸ ਨਾਲ ਟੈਬੀ ਸਿਲਕ ਦਾ ਹੋਵੇਗਾ। ਤੇ ਜੋ ਇਹ ਵਾਲੇ ਸੂਟ ਨੇ, ਇਹਨਾਂ ਉੱਪਰ ਵੀ ਮਿਰਰ ਵਰਕ ਹੈ। ਇਹਦਾ ਦੁਪੱਟਾ ਤੁਹਾਨੂੰ ਤਿੰਨ ਚਾਰ ਕਲਰ ਦਾ ਮਿਲੇਗਾ। ਜਿਹੜਾ ਵੀ ਸੂਟ ਤੁਹਾਨੂੰ ਇਹਨਾਂ ਵਿੱਚੋਂ ਸੋਹਣਾ ਲੱਗੇ, ਉਹ ਤੁਸੀਂ ਆਰਡਰ ਕਰ ਸਕਦੇ ਹੋਗੇ। ਆਰਡਰ ਕਰਨ ਲਈ ਸਕਰੀਨਸ਼ਾਟ ਲਓ ਫੋਟੋ the and ਤੁਸੀਂ ਸਾਡੇ ਨੰਬਰ 7508680048 ਤੇ ਵੀ DM ਕਰ ਸਕਦੇ ਹੋ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚ ਵੀ ਦੇ ਦਿੱਤਾ ਜਾਵੇਗਾ, ਉਸ ਤੁਸੀਂ DM ਕਰਕੇ ਸੂਟ ਆਰਡਰ ਕਰ ਸਕਦੇ ਹੋ। ਵਿਦਇਨ ਅ ਵੀਕ ਔਰ 10 ਡੇਜ਼ ਤੁਹਾਡਾ ਸੂਟ ਜਿਹੜਾ ਆਰਡਰ ਤੁਹਾਡਾ ਮਿਲ ਜਾਵੇਗਾ ਤੁਹਾਨੂੰ। ਸੋ ਜਿਹੜਾ ਵੀ ਤੁਹਾਨੂੰ ਸੂਟ ਸੋਹਣਾ ਲੱਗੇ, ਤੁਸੀਂ ਆਰਡਰ ਕਰ ਸਕਦੇ ਹੋਗੇ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਵੀ ਕਰਿਓ, ਕਮੈਂਟ ਵਿੱਚ ਵੀ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੀ video and video share please ਕਰ ਦਿਆ ਕਰੋ ਆਪਣੇ ਰਿਲੇਟਿਵਸ, ਫਰੈਂਡਸ ਨਾਲ, ਜਿਹਦੇ ਨਾਲ ਵੀ ਤੁਸੀਂ ਵੀਡੀਓ ਪਲੀਜ਼ ਸ਼ੇਅਰ ਕਰ ਦਿਆ ਕਰੋ। ਇਹ ਸੂਟ ਵੀ ਤੁਸੀਂ ਦੇਖੋ, ਇਹਨਾਂ 'ਚ ਵੀ ਮਤਲਬ ਆਪਾਂ ਕੰਟਰਾਸਟ ਕਲਰ ਲੈ ਕੇ ਆਏ ਆਂਗੇ। ਬਹੁਤ ਹੀ ਪਿਆਰੇ ਕਲਰ ਨੇ, ਬਿਲਕੁਲ ਨਵੇਂ ਜਿਹੇ ਕਲਰ ਨੇ, ਮਤਲਬ ਆਪਾਂ ਜ਼ਿਆਦਾ ਪਿੰਕ ਵਗੈਰਾ ਇਸ ਵਿੱਚ ਨਹੀਂ ਆ ਕਿ ਕਸਟਮਰ ਦੀ ਡਿਮਾਂਡ ਸੀਗੀ ਵੀ ਸਾਨੂੰ ਪਿੰਕ ਕਲਰ ਤੋਂ ਇਲਾਵਾ ਅਦਰ ਕੰਬੀਨੇਸ਼ਨ ਚਾਹੀਦੇ ਹੈਗੇ। ਇੱਧਰ ਤੁਸੀਂ ਦੇਖ ਸਕਦੇ ਹੋ, ਆ ਵਿਦਆਊਟ ਦੁਪੱਟਾ ਸੂਟ ਹੈਗੇ ਨੇ। ਆਹ ਕੰਬੀਨੇਸ਼ਨ ਬਹੁਤ ਹੀ ਪਿਆਰੇ ਨੇ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਇਹਨਾਂ ਵਿੱਚੋਂ। ਇਹ ਸਾਰੇ ਕਲਰ ਹੀ ਆਪਣੇ ਕੋਲ ਅਵੇਲੇਬਲ ਨੇ। So thanks for watching the video. DM for the order suit. Our number is in the description. Like, share and comment.